ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ, ਸਤਿ ਸ੍ਰੀ ਅਕਾਲ ਹੈ। ਤੇ INNOVA CRYSTA ਸਾਡੇ ਨਾਲ ਆ ਤੇ ਕੀ ਹਾਲਾਤ ਆ ਤੁਸੀਂ ਦੇਖ ਸਕਦੇ ਹੋ। ਬਾਈ ਜੀ, ਬਰਸਾਤਾਂ ਲੰਘ ਕੇ ਗਈਆਂ ਆ, ਬਰਸਾਤਾਂ ਤੋਂ ਬਾਅਦ ਪਹਿਲੀ ਗੱਡੀ ਕਰ ਰਹੇ ਆ, ਠੀਕ ਹੈ ਜੀ। ਤੇ ਗੱਡੀ ਦੇ ਜਿਹੜੇ ਹਾਲਾਤ ਆ ਨਾ, ਪੁੱਛੋ ਨਾ ਜੀ। ਵੀਰ ਜੀ ਕਹਿੰਦੇ ਸਾਡੀ ਗੱਡੀ ਦੇ ਵਿੱਚ ਨਾ ਤਾਕੀ ਦਾ ਸ਼ੀਸ਼ਾ ਖੁੱਲ ਗਿਆ ਸੀ ਤੇ ਉਹਦੇ ਕਰਕੇ ਅੰਦਰ ਗੱਡੀ ਦੇ ਪਾਣੀ ਵੜ ਗਿਆ। ਤੇ ਮਹਾਰਾਜ ਨਾ ਕਹਿੰਦੇ ਕਦੀ ਕੁਛ ਵੈਕਿਊਮ ਕਰਾਈ ਆ ਗੱਡੀ ਤੇ ਨਾ ਕੁਛ ਹੋਰ ਕਰਵਾਈ ਆ, ਠੀਕ ਹੈ ਜੀ। ਤੇ ਹਾਲਾਤ ਤੁਹਾਨੂੰ ਦਿਖਾ ਦਿੰਦੇ ਆ, ਚੈੱਕ ਕਰ ਲਓ। ਇਹ ਮੈਂ ਨਹੀਂ ਬੋਲਦਾ ਜੀ, ਕਹਿੰਦੇ ਗੱਡੀ ਬੋਲਦੀ ਹੈ। ਕੀ ਕੁਛ ਪਿਆ ਆ ਸੱਜਣਾ, ਲੈ ਆ ਵੀ ਦੇਖ ਲਓ। ਆਹ ਚੱਕ ਮੂੰਗਫਲੀ ਦਾ ਟਰੱਕ ਸਟਾਇਆ ਹੋਇਆ ਆ, ਕੀ ਕਹਿ ਸਕਦੇ ਆ, ਇਹ ਤੁਹਾਡੇ ਸਾਹਮਣੇ ਆ ਮਹਾਰਾਜ। ਤੇ ਆਪਾਂ ਡਰਾਈ ਕਲੀਨ ਕਰਨੀ ਆ ਗੱਡੀ। ਤੇ ਇੱਧਰ ਵੀ ਚੈੱਕ ਕਰ ਲਓ ਹਾਲਾਤ ਥੱਲੇ ਦੇ ਕੀ ਬਣਾ ਛੱਡੇ ਨੇ ਗੱਡੀ ਦੇ। ਤੇ ਛੱਤ ਵੀ ਦੇਖ ਲਓ ਵੀ, ਛੱਤ ਵੀ ਤਾਂ ਗੰਦੀ ਹੋਣੀ ਸੀ ਜਦ ਇੰਨੀ ਗੱਡੀ ਗੰਦੀ ਹੋਈ ਹੈ। ਇੱਥੇ ਕਾ ਪਤਾ ਨਹੀਂ ਕੀ ਆ, ਦੇਖ ਲਓ ਸਿਸਟਮ ਖਤਰਨਾਕ ਕੀਤਾ ਹੋਇਆ ਆ। ਤੇ ਵੀਰ ਜੀ ਕਹਿੰਦੇ ਆਪਣੀ ਗੱਡੀ ਮੇਰੀ ਚਮਕਾ ਦਿਓ ਜ਼ਰੂਰ। ਮੈਂ ਕਿਹਾ ਚਮਕਾ ਕੇ ਦੇਵਾਂਗੇ, ਪਰ ਜਿਹੜੇ ਗੱਡੀ ਦੇ ਹਾਲਾਤ ਬਣੇ ਪਏ ਨੇ, ਆਹ ਛੱਤ ਦੇਖ ਲਓ ਕਿੰਨੀ ਗੰਦੀ ਹੈ। ਉਹ ਅੱਗੇ ਵੀ ਦੇਖ ਲਓ ਮਾੜੀ ਜਿਹੀ। ਸਾਰੀ ਗੱਡੀ ਟੋਟਲ ਹਾਲਾਤ ਕਾਫੀ ਬੁਰੇ ਨੇ ਗੱਡੀ ਦੇ। ਤੇ ਸਾਰੀ ਗੱਡੀ ਨਵੀਂ ਬਣਾ ਕੇ ਦੇਵਾਂਗੇ। ਤੇ ਇੱਧਰਲੀ ਸਾਈਡ ਵੀ ਚੈੱਕ ਕਰ ਲਓ, ਆਹ ਦੇਖ ਲਓ ਕੀ ਬਣਿਆ ਪਿਆ। ਇੱਕ ਤਾਂ ਹੁੰਦਾ ਕਿ ਗੱਡੀ 'ਚ ਥੋੜੀ ਬਹੁਤੀ ਮਿੱਟੀ ਆ, ਇਹ ਥੋੜੀ ਬਹੁਤੀ ਨਹੀਂ, ਇਹ ਤਾਂ ਮਿੱਟੀ ਦਾ ਟਰੱਕ ਸਟਾਇਆ ਪਿਆ। ਆਹ ਵੀ ਚੈੱਕ ਕਰ ਲਓ ਮਾੜਾ ਜਿਹਾ। ਕੀ ਕਹਿੰਦੀ ਗੌਰਮੈਂਟ? ਗੌਰਮੈਂਟ ਕਹਿੰਦੀ ਕੰਮ ਔਖਾ ਆ, ਗੱਡੀ ਘੱਟ ਤੇ ਬਾਰ ਜ਼ਿਆਦਾ ਲੱਗਣ ਦੇ ਆ। ਠੀਕ ਹੈ ਜੀ, ਮਿੱਟੀ ਓ ਮਿੱਟੀ ਹੋਈ ਪਈ ਹੈ ਕੰਮ। ਸੀਟਾਂ ਸੂਟਾਂ ਵੀ ਐਨ ਕਾਫੀ ਮੈਲੀਆਂ ਹੋਈਆਂ ਪਈਆਂ ਨੇ। ਡੈਸ਼ਬੋਰਡ ਵੀ ਚੈੱਕ ਕਰ ਲਓ। ਸਾਰੀ ਗੱਡੀ ਕਰਨੀ ਆ ਡਰਾਈ ਕਲੀਨ ਤੇ ਸਿਰਾ ਕਰਾ ਕੇ ਦਵਾਂਗੇ ਮਹਾਰਾਜ। ਤਾਕੀਆਂ ਵੀ ਦੇਖ ਲਓ, ਓਕੇ ਰਿਪੋਰਟ। ਮਿੱਤਰੋ, ਪੂਰੀ ਵੀਡੀਓ ਦੇਖ ਲਿਓ ਤੇ ਫਿਰ ਦੱਸਿਓ ਕੰਮ ਕਿਹੋ ਜਿਹਾ ਲੱਗਾ ਸਾਡਾ ਕੀਤਾ ਹੋਇਆ। Thank you so much. ਓਏ ਮਿੱਤਰੋ, ਫਾਈਨਲੀ ਗੱਡੀ ਦੀਆਂ ਸੀਟਾਂ ਲਈਆਂ ਸੀ ਖੋਲ ਤੇ ਮਾਰੇ ਥੱਲੇ ਦੇ ਹਾਲਾਤ ਕੀ ਬਣੇ ਪਏ ਆ ਸਾਹਿਬ ਜੀ, ਆਹ ਦੇਖ ਲਓ। ਇਸੇ ਕਰਕੇ ਕਹੀਦਾ ਵੀਰ ਜੀ ਸੀਟਾਂ ਖੋਲ ਕੇ ਕਰਵਾ ਲਿਆ ਕਰੋ ਗੱਡੀ ਡਰਾਈ ਕਲੀਨ, ਤੇ ਜਿਹੜਾ ਥੱਲੇ ਵਾਲਾ ਸਮਾਨ ਮਿਲ ਜਾਣਾ ਉਹ ਤਾਂ ਨਹੀਂ ਫਿਰ ਮਿਲਣਾ ਵੈਕਿਊਮ ਨੂੰ। ਇਹ ਤਾਂ ਫਿਰ ਮਿੱਤਰੋ ਸਾਨੂੰ ਖੋਲਣੀਆਂ ਪੈਣੀਆਂ ਸੀਟਾਂ। ਤੇ ਇੱਧਰ ਦੇ ਵੀ ਹਾਲਾਤ ਦੇਖ ਲਓ, ਗੱਡੀ ਕੀ ਬਣੀ ਪਈ ਆ ਮਹਾਰਾਜ। ਕਹਿੰਦੇ ਭਾਈ ਸਾਹਿਬ ਕਦੀ ਵੈਕਿਊਮ ਵੂਕਿਊਮ ਕੁਝ ਨਹੀਂ ਕਰਾਈ ਵੀਰ ਜੀ, ਕਹਿੰਦੇ ਜਿਉਂ ਲਈ ਇਦਾਂ ਚੱਲੀ ਜਾਂਦੇ। ਤੇ ਮੈਨੂੰ ਸਮਝ ਨਹੀਂ ਲੱਗਦੀ, ਮੂੰਗਫਲੀ ਦਾ ਟਰੱਕ ਸਟਾਇਆ ਮਿੱਤਰੋ, ਮੂੰਗਫਲੀ ਮੂੰਗਫਲੀ ਹੋਈ ਪਈ ਆ ਗੱਡੀ ਦੇ ਵਿੱਚ। ਆਹ ਚੈੱਕ ਕਰ ਲਓ, ਠੀਕ ਹੈ ਜੀ। ਤੇ ਸਟੀਅਰਿੰਗ ਦੇਖ ਲਓ, ਸੈਂਟਰ ਬਾਕਸ ਵੀ ਚੈੱਕ ਕਰ ਲਓ। ਗੱਡੀ ਸਾਰੀ ਪੱਟ ਲਈ ਆ ਆਪਾਂ ਤੇ ਸੀਟਾਂ ਡਰਾਈ ਕਲੀਨ ਹੋ ਰਹੀਆਂ ਆ ਤੇ ਓਕੇ ਰਿਪੋਰਟ ਕਰਾ ਦੇਣਾ ਕੰਮ ਸਾਰਾ ਹੀ।
ਠੀਕ ਹੈ ਜੀ, ਦੇਖ ਲਓ ਚੰਗੀ ਤਰ੍ਹਾਂ, ਫਲੋਰ ਵੀ ਥੱਲੇ ਆ। ਹਾਂਜੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਚੈੱਕ ਕਰ ਲਓ ਗੱਡੀ INNOVA CRYSTA ਆਪਾਂ ਡਰਾਈ ਕਲੀਨ ਕਰ ਰਹੇ ਸੀ, ਥੋੜਾ ਜਿਹਾ ਹਨੇਰਾ ਹੋ ਗਿਆ ਹੈ। ਤੇ ਤੁਹਾਨੂੰ ਪੂਰਾ ਰਿਜ਼ਲਟ ਤਾਂ ਤੁਸੀਂ ਪਹਿਲਾਂ ਵੀ ਵੀਡੀਓ ਦੇਖ ਲਈ ਸੀ, ਤੇ ਹੁਣ ਚੈੱਕ ਕਰ ਲਓ ਗੱਡੀ ਦਾ ਫਲੋਰ। ਗੱਡੀ ਦੇ ਉਹ ਸਾਈਡ ਤੁਸੀਂ ਦੇਖਿਆ ਸੀ, ਤੇ ਇਧਰੋਂ ਚੈੱਕ ਕਰ ਲਓ, ਪੂਰਾ ਫਲੋਰ ਡਰਾਈ ਕਲੀਨ ਕੀਤਾ ਮਹਾਰਾਜ, ਸਾਰੀ ਗੱਡੀ ਡਰਾਈ ਕਲੀਨ ਕੀਤੀ ਆ। ਓਕੇ ਰਿਪੋਰਟ ਐਨ ਕੰਮ ਕੀਤਾ, ਮਜ਼ਾ ਆ ਗਿਆ ਕੰਮ ਕਰਕੇ। ਪਰ ਸਾਨੂੰ ਥੋੜਾ ਜਿਹਾ ਹਨੇਰਾ ਹੋ ਗਿਆ, ਇਸ ਕਰਕੇ ਅਸੀਂ ਸੋਚਿਆ ਸੀ ਇਸ ਚੀਜ਼ ਨੂੰ ਵਧੀਆ ਪ੍ਰੋਪਰਲੀ ਦਿਖਾਵਾਂਗੇ, ਪਰ ਕਸਟਮਰ ਦੇ ਘਰੇ ਸੀ, ਇੱਧਰ ਵੀ ਟਾਈਮ ਲੱਗ ਗਿਆ ਕਾਫੀ। ਡੋਰਾਂ ਵੀ ਚੈੱਕ ਕਰ ਲਓ, ਕਾਫੀ ਜ਼ਿਆਦੀਆਂ ਗੰਦੀਆਂ ਸੀ। ਤੇ ਇੱਥੇ ਵਾਲੇ ਜਿਹੜੇ ਹਾਲਾਤ ਸੀ ਤੁਸੀਂ ਦੇਖੇ ਸੀ ਕਿੰਨੇ ਜ਼ਿਆਦਾ ਬੁਰੇ ਸੀ। ਤੇ ਹੁਣ ਦੇਖ ਲਓ ਮੇਰਾ ਵੀਰ, ਪ੍ਰੋਪਰਲੀ ਕਲੀਨ ਕੀਤੀ ਹੈ। ਠੀਕ ਹੈ ਜੀ। ਤੇ ਗੱਡੀ ਦੇ ਵਿੱਚ ਖਲਾਰਾ ਇੰਨਾ ਕੁ ਜ਼ਿਆਦਾ ਸੀ ਜੇ ਪੁੱਛੋ ਨਾ ਜੀ। ਡੈਸ਼ਬੋਰਡ ਚੈੱਕ ਕਰ ਲਓ ਤੇ ਇੱਧਰ ਦਾ ਸੈਂਟਰ ਬਾਕਸ ਤੇ ਡੋਰਾਂ ਦੇਖਿਆ ਜੀ, ਡੋਰਾਂ ਦੇ ਨਾ ਇੱਥੇ ਕੁਛ ਜੰਮਿਆ ਹੋਇਆ ਸੀ ਜੇ ਤੁਸੀਂ ਦੇਖਿਆ ਹੋਣੀ ਹੈ ਵੀਡੀਓ ਦੇ ਵਿੱਚ, ਤੇ ਪ੍ਰੋਪਰਲੀ ਕਲੀਨ ਹੋ ਗਈਆਂ ਹੁਣ। ਓਕੇ ਰਿਪੋਰਟ, ਡੈਸ਼ਬੋਰਡ ਦੇਖ ਸਕਦੇ ਆ, ਸੈਂਟਰ ਬਾਕਸ ਦੇਖ ਸਕਦੇ ਤੇ ਉਧਰਲੀ ਸਾਈਡ ਵੀ ਦੇਖ ਲਓ ਮੇਰਾ ਵੀ, ਸਾਰਾ ਕੁਝ ਪ੍ਰੋਪਰਲੀ ਡਰਾਈ ਕਲੀਨ ਹੋਇਆ, ਐਨ ਮਜ਼ਾ ਆਇਆ ਕੰਮ ਕਰਕੇ। ਪਰ ਥੋੜਾ ਜਿਹਾ ਹਨੇਰਾ ਹੋਣ ਕਰਕੇ ਵੀਡੀਓ ਇਦਾਂ ਹੋ ਗਈ, ਬਣ ਗਈ ਆ, ਨਹੀਂ ਤਾਂ ਅਸੀਂ ਸੋਚਿਆ ਸੀ ਐਨ ਓਕੇ ਰਿਪੋਰਟ ਕਰਾਂਗੇ, ਕੰਮ ਦਿਖਾਵਾਂਗੇ। ਥੋੜਾ ਥੋੜਾ ਮੈਟ ਸਿੱਲਾ ਆ ਤੇ ਸਾਰੀ ਗੱਡੀ ਕੀਤੀ ਹੈ ਡਰਾਈ ਕਲੀਨ, ਸੀਟਾਂ ਖੋਲ ਕੇ, ਸੀਟਾਂ ਬਾਹਰ ਪਈਆਂ, ਬਸ ਹੁਣ ਫਿੱਟ ਕਰਨੇ ਸ਼ੁਰੂ ਕਰ ਦੇਣੀਆਂ। ਠੀਕ ਹੈ ਜੀ। ਇੱਧਰਲੀ ਸਾਈਡ ਤੁਸੀਂ ਦੇਖਿਆ ਸੀ ਖਲਾਰਾ ਬਹੁਤ ਜ਼ਿਆਦਾ ਸੀ, ਤੇ ਆਹ ਵੀ ਡੋਰ ਚੈੱਕ ਕਰ ਸਕਦੇ ਆ। ਐਨ ਗੱਡੀ ਯਾਨੀ ਕਿ ਮਜ਼ਾ ਆ ਗਿਆ ਕੰਮ ਕਰਕੇ। ਤੇ ਵੀਰ ਜੀ ਥੋੜਾ ਜਿਹਾ ਸਾਨੂੰ ਪਰੇਸ਼ਾਨੀ ਆ ਰਹੀ ਹੈ ਕਿ ਵੀਡੀਓ ਹਨੇਰੇ ਵਿੱਚ ਬਣੀ ਹੈ, ਫਲੈਸ਼ ਜਗਾਈ ਹੋਈ ਹੈ। ਬਾਕੀ ਗੱਡੀ ਦੇ ਹਾਲਾਤ ਤੁਸੀਂ ਪਹਿਲਾਂ ਵੀ ਦੇਖੇ ਸੀ। ਯਾਰ ਮਜ਼ਾ ਆ ਗਿਆ ਕੰਮ ਕਰਕੇ। ਹੁਣ ਅਸੀਂ ਸੀਟਾਂ ਫਿੱਟ ਕਰਾਂਗੇ। ਠੀਕ ਹੈ ਜੀ, ਯੈਸ ਬੌਸ।